कि अं सारे देख ही रहे हैं कि पिछ तो ही सोलह तरीक तो आ, बहुत संगत आ रही है तो अज भी यही है कि बहुत लोग अखाच लोग आ रहे हैं प्रशासन वालों जो भी प्रबंध किते गए ने कामयाब रहे ने, वो, आ, रहे ने। आ, लोग शटल सर्विस अज तो पूरे तरीके नल शुरू हो जाएगी ई रिक्शाज भी अज तो शुरू हो जाएगी साया नपील है कि लॉ एंड ऑर्डर मेनटेन रख ਕੀ ਜੋ ਅਸੀਂ ਕੰਮ ਕਰਨ ਲਈ ਇਨੇ ਮਹੀਨਿਆਂ ਤੋਂ ਲੱਗੇ ਹੋਏ ਆ ਉਹ ਅਸੀਂ ਸਫਲ ਹੋ ਸਕੀਏ ਤੇ ਲੋਕਾਂ ਦਾ ਜੋ ਇੱਥੇ ਐਕਸਪੀਰੀਅੰਸ ਹੈ ਉਹ ਅੱਛਾ ਰਹੇ ਤੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨਮ੍ਰਿ ਸ਼ਹੀਦ ਬਾਬਾ ਜੋਰਾਵਰ ਸਿੰਘ ਸਾਹਿਬ ਬਾਬਾ ਭਦੇ ਸਿੰਘ ਸਾਹਿਬ ਪਰਮ ਪੂਜਨੀਕ ਜੰਕ ਮਾਤਾ ਗੁਰਕੌਰ ਜੀ ਦੀ ਇਹ ਲਾਸਾਨੀ ਮਹਾਨ ਕੁਰਬਾਨੀ ਨੂੰ ਸਮਰਪਿਤ ਜੋ ਕਿ ਅੱਜ ਤੋਂ ਇਹ ਪਾਵਨ ਦਿਹਾੜੇ ਸ਼ੁਰੂ ਹੋ ਚੁੱਕੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੂਚੇ ਪੰਥ ਵੱਲੋਂ ਜਿਹੜਾ ਸਾਂਝਾ ਸ਼੍ਰੀ ਖੰਡ ਪਾਠ ਸਾਹਿਬ ਸਰਬਜ਼ਾਦਿਆਂ ਦੀ ਔਰ ਮਾਤਾ ਜੀ ਦੀ ਯਾਦ ਨੂੰ ਕੋ ਇਸ ਵਕਤ ਗੁਰਦੁਆਰਾ ਸ੍ਰੀ ਜੋਤੀਸਰੂਪ ਸਾਹਿਬ ਜਿੱਥੇ ਸੂਰਜ ਕਿਰਨ ਮਿਲੇ ਜਲਕਾ ਜਲ ਹੂ ਆ ਰਾਮ ਜੋਤੀ ਜੋਤ ਰਲੀ ਸੰਪੂਰਨ ਕੀ ਆਰਾਮ ਜਿੱਥੇ ਸਹਿਬਜ਼ਾਦਿਆਂ ਦੇ ਔਰ ਮਾਤਾ ਜੀ ਦਾ ਸस्कार ਹੋਇਆ ਉਸ ਸਥਾਨ ਤੇ ਪ੍ਰਾਤਨ ਰਿਵਾਇਤਾਂ ਔਰ ਪਰੰਪਰਾਮ ਅਨੁਸਾਰ ਅਖੰਡ ਪਾਠ ਸਾਹਿਬ ਦੀ ਅਰੰਭਤਾ ਹੋ ਚੁੱਕੀ ਹੈ ਔਰ 13 ਨੂੰ ਅੰਮ੍ਰਿਤ ਵੇਲੇ ਲਗਭਗ 6 ਵਜੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਉਪੋਇ ਜਾਣਗੇ ਔਰ ਇਸ ਵੰਦ ਦੇ ਵਿੱਚ ਸਾਰੇ ਪ੍ਰਬੰਧ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਨੇ ਮੁਕੰਮਲ ਹੋ ਚੁੱਕੇ ਨੇ ਕਿਉਂਕਿ ਸੰਗਤ ਜਿਹੜੀ ਆ ਇਸ ਵਾਰ ਅੱਗੇ ਨਾਲੋਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਰਹੀ ਆ ਤੇ ਆਉਣੀ ਵੀ ਚਾਹੀਦੀ ਆ ਕਿਉਂਕਿ ਦੁਨੀਆਂ ਦੇ ਕਿਸੇ ਵੀ ਰਹਿਬਰ ਦੀ ਐਡੀ ਵੱਡੀ ਕੁਰਬਾਨੀ ਇਸ ਸੰਸਾਰ ਤੇ ਨਹੀਂ ਹੈ ਤੀਰਥ ਇੱਕ ਹੈ ਹਿੰਦ ਵਿੱਚ ਯਾਤਰਾ ਲਈ ਕਟਬਾਈ بیٹے ਬਾਪ ਨੂੰ ਖੁਦਾ ਕੇ ਲਿਏ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਛੇਪੂ ਤੋਂ ਲੈ ਕੇ 13 ਬੋ ਤੱਕ ਤੋਂ ਆਪਣਾ ਸਾਰਾ ਸਰਬੰਸ ਇਸ ਜਹਾਨ ਤੇ ਕੌਮ ਦੇਲੇ ਖਿਲਾਕੇ ਸਾਨੂੰ ਇਹ ਖਾਲਸਾਈ ਗਾਰੰਟੀ ਜਿਹੜੀ ਹੈ ਉਹ ਬਖਸ਼ੀ ਪਾਣੀ ਬਾਣਾ ਬਖਿਆ ਰਹਿਤ ਬਖਸ਼ੀ ਸੋ ਇਹ ਉਹ ਦਿਹਾੜੇ ਨੇ ਜਿਹੜੇ ਸਾਨੂੰ ਆਪਣੇ ਧਰਮ ਦੇ ਪ੍ਰਤੀ ਡਿੜ ਵਿਸ਼ਵਾਸ ਪਰ ਮਰਯਾਦਾ ਔਰ ਸਾਡੇ ਖਾਲਸਾ ਧਰਮ ਦੀ ਕੀਮਤ ਕੀ ਹੈ ਇਸ ਤੋਂ ਵੱਡਾ ਸਾਡੇ ਲਈ ਮੈਨੂੰ ਲੱਗਦਾ ਕੋਈ ਸਿੱਖਿਆ ਵਾਲੇ ਦਿਹਾੜੇ ਨਹੀਂ ਹੈਗੇ ਸੋ ਅਸੀਂ ਸਾਰੀਆਂ ਸੰਗਤਾਂ ਨੂੰ ਇਹ ਅਪੀਲ ਕਰਦੇ ਆਂ ਕੇ بڑے ਜਾਬਤੇ ਦੇ ਵਿੱਚ ਰਹਿ ਕੇ بڑے ਪ੍ਰੇਮ ਸਹਿਤ ਕਿਉਂਕਿ ਇਹ ਸਾਰੇ ਹੋਏ ਅਕਤਰ ਮਿਲਹੁ ਮੇਰੇ ਭਾਈ ਦੌਧਾ ਦੂਰ ਪਰੋ ਲਗਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਗੁਰੂ ਪਿਆਰੇ ਖਾਲਸਾ ਜੀ ਤਨ ਤਨ ਬਾਬਾ ਜੋਰਾਵਰ ਸਿੰਘ ਸਾਹਿਬ ਤਨ ਤਨ ਬਾਬਾ ਫਤੇ ਸਿੰਘ ਸਾਹਿਬ ਤਨ ਤਨ ਮਾਤਾ ਗੁਜਰ ਕੌਰ ਜੀ ਅਮਰ ਸ਼ਹੀਦਾਂ ਦਾ ਇਹ ਉਹ ਸਥਾਨ ਹੈ ਬੜਾ ਦਰ ਪੜਾ ਜੇ ਆਪਾਂ ਛੇ ਪੋਤੋਂ ਗੱਲ ਕਰੀਏ ਆ ਗੁਰਦੁਆਰਾ ਜੋਤੀ ਸਰੂਪ ਸਾਹਿਬ ਅਖੀਰਲਾ بڑا ਹੈ ਜੈਸੇ ਸਤਾਂ ਤੇ ਦੀਵਾਨ ਟੋਡਰਮਲ ਜੀ ਨੇ ਸੋਨੇ ਦੀਆਂ ਮੋਰਾ ਖੜੇ ਲੋਟ ਵਿਛਾ ਕਰਕੇ ਇਸ ਥਾਂ ਨੂੰ ਦੁਨੀਆ ਦੇ ਸਭ ਤੋਂ ਮਹਿੰਗੇ ਮੁੱਲ ਖਰੀਦਿਆ ਅੱਜ ਵੀ ਸਾਰੀ ਦੁਨੀਆ ਦੇ ਵਿੱਚ ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਦਾ ਜੋ ਪਾਵਨ ਸਥਾਨ ਹੈ ਦੁਨੀਆ ਦਾ ਸਭ ਤੋਂ ਮਹਿੰਗਾ ਸਭ ਤੋਂ ਕੀਮਤੀ ਸਥਾਨ ਹੈ ਇਨਾ ਸਥਾਨਾਂ ਤੇ ਹਰ ਸਾਲ 10 11 12 13 ਤੇ 14 ਪੋ ਇਨਾ ਦਿਨਾਂ ਚ ਸ਼ਹੀਦੀ ਸਭਾ ਦਾ ਜੋੜ ਮੇਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚਾ ਖਾਲਸਾ ਪੰਥ ਸਰਦਾਪੂਰਵਕ ਸੋ ਸਾਰੀਆਂ ਸੰਗਤਾਂ ਮਨਾਉਂਦੀਆਂ ਨੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਗੁਰਦੁਆਰਾ ਜੋਤੀਸਰੂਪ ਸਾਹਿਬ ਸਵੇਰਾਂ 7 ਵਜੇ ਪ੍ਰਾਰੰਭ ਹੋਏ ਨੇ ਜਿਨ੍ਹਾਂ ਦੇ ਕੱਲ ਨੂੰ 7 ਵਜੇ ਮੱਧ ਪਰਸੋਂ ਨੂੰ 5:30 ਵਜੇ ਸੋ ਅਖੰਡ ਪਾਠ ਸਾਹਿਬਾਂ ਦੇ ਪੁਰਗਦੇ ਸ਼ਲੋਕ ਪ੍ਰਾਰੰਭ ਹੋਣਗੇ 6 ਵਜੇ ਕੀਰਤਨ ਹੋਵੇਗਾ 6:30 ਦੇ ਕਰੀਬ ਸਾਰੀ ਸਮਾਪਤੀ ਹੋਵੇਗੀ ਸਮੁੱਚੇ ਖਾਲਸੇ ਪੰਥ ਨੂੰ ਇਹ ਹੀ ਬੇਨਤੀ ਹੈ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਹ ਸੰਸਥਾਵਾਂ ਧਾਰਮਿਕ ਰਾਜਨੀਤਿਕ ਸਾਰੇ ਹੀ ਇਹਨਾਂ ਦਿਹਾੜਿਆਂ ਨੂੰ ਨਿਮਨ ਨਮਸਕਾਰਾਂ ਕਰਦੇ ਨੇ ਸੋ ਸਾਰਿਆਂ ਨੂੰ ਇਹ ਬੇਨਤੀ ਹੈ ਪ੍ਰੇਮ ਦੇ ਨਾਲ ਜਿੰਨੀਆਂ ਵੀ ਸੰਗਤਾਂ ਗੁਰਦੁਆਰਾ ਜੋਤੀ ਸ਼ਰੂਪ ਸਾਹਿਬ ਫਤਿਹਗੜ੍ਹ ਸਾਹਿਬ ਖੰਡਾਪੁਰ ਜੀ ਸਾਹਿਬ ਜਿੱਥੇ ਜਿੱਥੇ ਵੀ ਸਥਾਨਾਂ ਤੇ ਹਾਜ਼ਰੀਆਂ ਭਰ ਰਹੇ ਹੋ ਪ੍ਰੇਮ ਨਾਲ ਹਾਜ਼ਰੀਆਂ ਭਰੀਏ